ਚੋਣਾਂ ਦੀ ਰੰਜਿਸ਼ ਦੇ ਚੱਲਦਿਆਂ ਆਪਸ 'ਚ ਭਿੜੇ ਕਾਂਗਰਸੀ ਤੇ ਆਪ ਵਰਕਰ, ਦੇਖੋ ਕਿਵੇਂ ਚੱਲੀਆਂ ਗੋਲੀਆਂ, ਦੋ ਨੌਜਵਾਨ ਹੋ ਗਏ ਗੰਭੀਰ ਜ਼ਖਮੀ। ਇਸ ਵੇਲੇ ਦੀ ਵੱਡੀ ਖਬਰ ਤੇ ਇਸ ਵੀਡੀਓ ਨੂੰ ਤੁਸੀਂ ਵੀ ਦੱਬ ਕੇ ਸ਼ੇਅਰ ਜ਼ਰੂਰ ਕਰਿਓ। ਦੱਸ ਦਈਏ ਕਿ ਭਿੰਡੀਆਂ ਸੈਂਦਾ ਹਲਕੇ 'ਚ ਪੰਚਾਇਤੀ ਚੋਣਾਂ ਦੇ ਲਈ ਕਾਗਜ਼ ਭਰਨ ਮੌਕੇ ਮਾਹੌਲ ਉਸ ਵੇਲੇ ਤਣਾਅਪੂਰਨ ਬਣ ਜਾਂਦਾ ਹੈ, ਜਦੋਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦੇ ਵੱਲੋਂ ਕਾਂਗਰਸੀ ਵਰਕਰਾਂ ਦੇ ਉੱਪਰ ਹਮਲਾ ਕਰਨ ਦੇ ਆਰੋਪ ਸਾਹਮਣੇ ਆਏ ਨੇ। ਹਮਲੇ ਦੇ ਵਿੱਚ ਦੋ ਨੌਜਵਾਨਾਂ ਨੂੰ ਗੋਲੀ ਲੱਗੀ ਹੈ, ਜਿਸ ਕਾਰਨ ਉਹਨਾਂ ਦੀ ਹਾਲਤ ਕਾਫੀ ਨਾਜ਼ੁਕ ਦੱਸੀ ਜਾ ਰਹੀ ਹੈ, ਜਿਨ੍ਹਾਂ ਨੂੰ ICU ਦੇ ਵਿੱਚ ਭਰਤੀ ਕੀਤਾ ਗਿਆ। ਸੋ ਵੱਡੀ ਖਬਰ ਇਸ ਵੇਲੇ ਦੀ ਸਾਹਮਣੇ ਆ ਰਹੀ ਹੈ, ਜਿੱਥੇ ਰੋ ਰੋ ਕੇ ਪਰਿਵਾਰਾਂ ਦਾ ਬੁਰਾ ਹਾਲ ਹੋ ਚੁੱਕਿਆ ਹੈ। ਨਾਮਜ਼ਦਗੀ ਪੱਤਰ ਭਰਨ ਤੋਂ ਪਹਿਲਾਂ ਇਹ ਸਾਰਾ ਘਸਮਾਨ ਪੈਂਦਾ ਹੈ, ਜਿੱਥੇ ਕਿ ਦੋ ਨੌਜਵਾਨ ਗੰਭੀਰ ਜ਼ਖਮੀ ਹੋ ਚੁੱਕੇ ਨੇ।
ਰੋਲ ਮਾਰਿਆ, ਅਸੀਂ ਸੁੱਤੇ ਪਏ, ਘਰੋਂ ਗਏ ਬਿੱਲੇ ਮਗਰ।
ਨਿਆਂ ਹੋਊਗਾ ਭੈਣ, ਨਿਆਂ ਹੋਊਗਾ ਤੁਹਾਡੇ ਨਾਲ।
ਮੇਰੇ ਪੁੱਤਾਂ ਨੂੰ ਰੋਲ ਰੋਲ ਹੀ ਮਾਰਿਆ ਇਹਨਾਂ ਨੇ।
ਨਿਆਂ
ਸ਼ੂਟਰ ਬੜੇ ਜੀ ਇਹਨਾਂ ਕੋਲ, ਐਡੀ ਦੇ ਦਾਤਰ ਵੱਡੇ ਤੇ ਪਿਸਤੌਲ ਇਹਨਾਂ ਕੋਲ ਜੀ।
ਮਾਤਾ, ਨਿਆਂ ਹੋਊਗਾ ਤੁਹਾਡੇ।
ਸ਼ੂਟਰਾਂ ਨੇ ਮਾਰਿਆ ਪੈਰ ਫੌਜੀ ਰੋਲ ਰੋਲ ਮਾਰਿਆ ਮੇਰੇ ਪੁੱਤਾਂ ਨੂੰ।
ਆ ਪਾਣੀ ਪਿਓ ਨਾ ਮਾਤਾ ਨੂੰ, ਪਾਣੀ ਲਿਆ ਕੇ, ਪਾਣੀ ਲਿਆ ਕੇ।
ਆ ਪਹਿਲਾਂ ਹੀ ਚਾਂਸ ਕੋਤਵੇ ਤੋਂ ਨਾ ਪਾਰਟੀ 'ਚ ਵੜੇ ਆ।
ਨਹੀਂ ਮਾਤਾ, ਹੌਸਲਾ ਕਰੋ ਤੁਸੀਂ, ਹੌਸਲਾ,
ਮੈਨੂੰ ਮਾਣ ਹੀ, ਮੇਰੇ ਪੁੱਤ ਕਿਹੜਾ ਨਸ਼ਾ ਕਰਦੇ, ਸ਼ੂਟਰਾਂ ਨੇ ਮਾਰਿਆ।
ਹੌਸਲਾ ਕਰੋ ਤੁਸੀਂ। ਉਹਨਾਂ ਤੇ ਸਖਤ ਕਾਰਵਾਈ ਹੋਊਗੀ, ਕਿਸੇ ਗੱਲ ਦੀ ਫਿਕਰ
ਲਿਓ ਬੱਚੇ ਵੀ ਤੇ ਜਨਾਨੀਆਂ ਵੀ ਉਹਨਾਂ ਦੀ ਚੁੱਕ ਚੁੱਕ।
ਫਿਕਰ ਨਾ ਕਰੋ, ਉਹਨਾਂ ਸਖਤ ਕਾਰਵਾਈ ਹੋਊਗੀ।